ਪੰਜਾਬ ਦੀ ਲੋਕ ਸਭਾ ਸੀਟ ਦੇ ਉੱਤੇ ਸੰਗਰੂਰ ਸੀਟ ਸਭ ਤੋਂ ਹੌਟ ਸੀਟ ਸੀ, ਜਿੱਥੇ ਕਿ ਵੱਡੇ ਚਿਹਰੇ ਉਮੀਦਵਾਰ ਵਜੋਂ ਚੋਣ ਲੜ ਰਹੇ ਸੀ। ਸੰਗਰੂਰ ਸੀਟ ਦਾ ਰਿਜ਼ਲਟ ਸਾਹਮਣੇ ਆ ਗਿਆ ਹੈ। ਖਬਰ ਦਿਖਾਵਾਂਗੇ, ਵੱਧ ਤੋਂ ਵੱਧ ਸ਼ੇਅਰ ਕਰਿਓ ਕਿ ਕੌਣ ਜਿੱਤਿਆ, ਕੌਣ ਹਾਰਿਆ, ਕਿਸ ਨੂੰ ਕਿੰਨੀਆਂ ਵੋਟਾਂ ਪਈਆਂ ਨੇ। ਸਭ ਤੋਂ ਪਹਿਲਾਂ ਦੱਸ ਦਿੰਦੇ ਹਾਂ ਕਿ ਗੁਰਮੀਤ ਸਿੰਘ ਮੀਤ ਹੇਅਰ ਆਮ ਆਦਮੀ ਪਾਰਟੀ ਦੇ ਉਮੀਦਵਾਰ ਨੂੰ ਜਿੱਤ ਮਿਲ ਗਈ ਹੈ ਸੰਗਰੂਰ ਸੀਟ ਤੋਂ। ਦੂਜੇ ਨੰਬਰ ਤੇ ਸੁਖਪਾਲ ਸਿੰਘ ਖਹਿਰਾ ਆਏ ਨੇ, ਤੀਜੇ ਨੰਬਰ ਤੇ ਸਿਮਰਨਜੀਤ ਮਾਨ ਨੇ। ਦੱਸ ਦਿੰਦੇ ਕਿ ਗੁਰਮੀਤ ਸਿੰਘ ਮੀਤ ਹੇਅਰ ਨੂੰ ਤਿੰਨ ਲੱਖ ਚੌਂਹਠ ਹਜ਼ਾਰ ਪਚਾਸੀ ਵੋਟਾਂ ਮਿਲੀਆਂ ਨੇ ਤੇ ਇੱਕ ਲੱਖ ਬਹੱਤਰ ਹਜ਼ਾਰ ਪੰਜ ਸੌ ਸੱਠ ਵੋਟਾਂ ਦੇ ਨਾਲ ਸੁਖਪਾਲ ਸਿੰਘ ਖਹਿਰਾ ਤੇ ਸਿਮਰਨਜੀਤ ਸਿੰਘ ਮਾਨ ਨੂੰ ਮੀਤ ਹੇਅਰ ਨੇ ਹਰਾ ਦਿੱਤਾ ਹੈ। ਕਿਉਂਕਿ ਇਹ ਸੀਟ ਜੇ ਗੱਲ ਕਰੀਏ ਤਾਂ ਆਮ ਆਦਮੀ ਪਾਰਟੀ ਰਾਜਧਾਨੀ ਮੰਨੀ ਜਾਂਦੀ ਹੈ। ਹਮੇਸ਼ਾ ਭਗਵੰਤ ਮਾਨ ਸੀਐਮ ਵੱਲੋਂ ਕਿਹਾ ਜਾਂਦਾ ਸੀ ਕਿ ਸਾਡੀ ਰਾਜਧਾਨੀ ਜਿੱਥੇ ਕੋਈ ਅਸੀਂ ਜਿੱਤੇ ਹਾਂ, ਦੋ ਲੱਖ ਤੋਂ ਵੀ ਵੋਟ ਤੋਂ ਜਿੱਤੇ ਹਾਂ ਅਸੀਂ, ਉਹ ਸੰਗਰੂਰ ਹੈ। ਸੰਗਰੂਰ ਦੇ ਵਿੱਚ ਇੱਕ ਵੱਡੀ ਜਿੱਤ ਆਮ ਆਦਮੀ ਪਾਰਟੀ ਤੋਂ ਮੁੜ ਤੋਂ ਹੋ ਗਈ ਹੈ। ਮੀਤ ਹੇਅਰ ਵੱਲੋਂ ਵੀ ਹੁਣ ਬਿਆਨ ਆਇਆ ਸੀ, ਉਹਨਾਂ ਵੱਲੋਂ ਕਿਹਾ ਗਿਆ ਸੀ ਕਿ ਮੈਂ ਤਾਂ ਪਹਿਲਾਂ ਹੀ ਕਹਿਤਾ ਸੀ ਕਿ ਚਾਰ ਜੂਨ ਨੂੰ ਸਭ ਕੁਝ ਸਾਹਮਣੇ ਆ ਜਾਏਗਾ, ਤਸਵੀਰ ਸਾਹਮਣੇ ਆ ਜਾਏਗੀ ਸੰਗਰੂਰ ਦੇ ਲੋਕ ਕਿਸ ਨੂੰ ਚਾਹੁੰਦੇ ਨੇ, ਕਿਸ ਨੂੰ ਨਹੀਂ ਚਾਹੁੰਦੇ। ਭਾਵੇਂ ਕਿ ਸੁਖਪਾਲ ਖਹਿਰਾ ਵੀ ਇਸ ਜਗ੍ਹਾ ਤੋਂ ਚੋਣ ਲੜ ਰਹੇ ਸੀ, ਕਾਫੀ ਉਹਨਾਂ ਨੇ ਆਮ ਆਦਮੀ ਪਾਰਟੀ ਤੇ ਇਲਜ਼ਾਮ ਦੇ ਲਗਾਏ, ਪਰ ਕਿਤੇ ਨਾ ਕਿਤੇ ਲੋਕਾਂ ਨੇ ਫਤਵਾ ਆਮ ਆਦਮੀ ਪਾਰਟੀ ਨੂੰ ਹੀ ਦਿੱਤਾ ਹੈ। ਇਹ ਦਲਵੀਰ ਗੋਲਡੀ ਨੇ ਜਦੋਂ ਤੋਂ ਕਾਂਗਰਸ ਛੱਡੀ ਹੈ, ਉਸ ਤੋਂ ਬਾਅਦ ਤਸਵੀਰ ਹੀ ਬਦਲ ਗਈ ਸੀ। ਆਮ ਆਦਮੀ ਪਾਰਟੀ ਵਿੱਚ ਕਾਫੀ ਜਿਹੜਾ ਉਤਰਾਅ ਚੜ੍ਹਾਅ ਜੋ ਹੋ ਰਿਹਾ ਸੀ, ਉਸ ਨੂੰ ਦੇਖਣ ਨੂੰ ਮਿਲਿਆ ਕਿ ਇਹ ਸੀਟ ਕਿਤੇ ਨਾ ਕਿਤੇ ਕਲੀਅਰ ਹੁੰਦੀ ਆਮ ਆਦਮੀ ਪਾਰਟੀ ਝੋਲੀ ਦੇ ਵਿੱਚ ਪੈਂਦੀ ਨਜ਼ਰ ਆ ਰਹੀ ਹੈ। ਤੇ ਸਿਮਰਨਜੀਤ ਮਾਨ ਜੋ ਕਿ ਪਹਿਲਾਂ ਇਸ ਸੀਟ ਦੇ ਉੱਤੇ ਐਮਪੀ ਰਹਿ ਚੁੱਕੇ ਸੀ, ਭਾਵੇਂ ਕਿ ਲੋਕਾਂ ਨੇ ਪਸੰਦ ਜ਼ਰੂਰ ਕੀਤਾ, ਪਰ ਇਸ ਵਾਰ ਤੀਜਾ ਨੰਬਰ ਹਾਸਲ ਕੀਤਾ। ਅਗਰ ਸੁਖਪਾਲ ਖਹਿਰਾ ਇਸ ਸੀਟ ਤੋਂ ਚੋਣ ਨਾ ਲੜਦੇ, ਕੋਈ ਹੋਰ ਉਮੀਦਵਾਰ ਹੁੰਦਾ, ਤਾਂ ਸਿਮਰਨਜੀਤ ਮਾਨ ਦੀ ਝੋਲੀ ਦੇ ਵਿੱਚ ਇਹ ਸੀਟ ਜਿਹੜੀ ਪੈ ਸਕਦੀ ਸੀ। ਤੇ ਚੌਥੇ ਨੰਬਰ ਤੇ ਰਹੇ ਨੇ ਰਵਿੰਦਰ ਖੰਨਾ, ਜੋ ਕਿ ਭਾਰਤੀ ਜਨਤਾ ਪਾਰਟੀ ਦੇ ਉਮੀਦਵਾਰ ਨੇ, ਉਹਨਾਂ ਨੂੰ ਇੱਕ ਲੱਖ ਅਠਾਈ ਹਜ਼ਾਰ ਦੋ ਸੌ ਤਰਵੰਜਾ ਵੋਟਾਂ ਪਈਆਂ ਨੇ। ਪੰਜਵੇਂ ਨੰਬਰ ਤੇ ਸ਼੍ਰੋਮਣੀ ਅਕਾਲੀ ਦਲ ਸਿਮਟ ਕੇ ਰਹਿ ਗਿਆ ਹੈ। ਕਾਫੀ ਸੀਟਾਂ ਦੇ ਉੱਤੇ ਸ਼੍ਰੋਮਣੀ ਅਕਾਲੀ ਦਲ ਦਾ ਬੁਰਾ ਹਾਲ ਹੋ ਚੁੱਕਾ ਹੈ ਤੇ ਹਾਰ ਦੀ ਨਜ਼ਰ ਆਈ ਹੈ। ਤੇ ਦੋ ਤਿੰਨ ਸੀਟਾਂ ਦੇ ਉੱਤੇ ਭਾਵੇਂ ਹਲੇ ਲੀਡ ਬਣਾ ਕੇ ਰੱਖੀ ਹੋਈ ਹੈ, ਪਰ ਕਿਤੇ ਨਾ ਕਿਤੇ ਸ਼੍ਰੋਮਣੀ ਅਕਾਲੀ ਦਲ ਨੂੰ ਵੱਡਾ ਝਟਕਾ ਪੰਜਾਬ ਦੇ ਲੋਕਾਂ ਨੇ ਦਿੱਤਾ ਹੈ। ਇਸ ਸੀਟ ਦੇ ਉੱਤੇ, ਸੰਗਰੂਰ ਸੀਟ ਦੇ ਉੱਤੇ ਆਮ ਆਦਮੀ ਪਾਰਟੀ ਨੇ ਆਪਣੀ ਜਿੱਤ ਦਾ ਝੰਡਾ ਗੱਡ ਦਿੱਤਾ ਹੈ। ਤਾਂ ਹੁਣ ਪਾਰਲੀਮੈਂਟ ਦੇ ਵਿੱਚ ਜਿਹੜੀ ਆਵਾਜ਼ ਚੁੱਕੀ ਜਾਵੇਗੀ। ਮੀਤ ਹੇਅਰ ਵੱਲੋਂ ਕਿਹਾ ਗਿਆ ਕਿ ਅਸੀਂ ਸੰਗਰੂਰ ਦੇ ਵਿੱਚ ਵੱਡੇ ਵੱਡੇ ਪ੍ਰੋਜੈਕਟ ਲੈ ਕੇ ਆਵਾਂਗੇ, ਜੋ ਵਾਅਦੇ ਕੀਤੇ ਨੇ ਉਹ ਪੂਰੇ ਕਰਾਂਗੇ। ਪਰ ਦੇਖਦੇ ਹਾਂ ਕਿ ਹੁਣ ਲੋਕਾਂ ਤੋਂ ਜਿੱਤ ਹਾਸਲ ਕਰਵਾ ਦਿੱਤੀ ਹੈ ਕਿ ਬਾਕੀ ਲੋਕਾਂ ਦੇ ਜਿਹੜੇ ਮਸਲੇ ਨੇ ਜਾਂ ਫਿਰ ਪ੍ਰੋਜੈਕਟ ਵੱਡੇ ਵੱਡੇ ਪੰਜਾਬ ਦੇ ਵਿੱਚੋਂ ਆਣੇ ਨੇ, ਕਿ ਸੈਂਟਰ ਗਵਰਨਮੈਂਟ ਤੋਂ, ਕੇਂਦਰ ਸਰਕਾਰ ਤੋਂ ਲੈਣ ਦੇ ਵਿੱਚ ਕਾਮਯਾਬ ਹੁੰਦੇ ਨੇ ਜਾਂ ਨਹੀਂ, ਇਹ ਤਾਂ ਆਉਣ ਵਾਲਾ ਸਮਾਂ ਦੱਸੇਗਾ। ਵੱਧ ਤੋਂ ਵੱਧ ਖਬਰ ਨੂੰ ਤੁਸੀਂ ਸ਼ੇਅਰ ਕਰਦੇ ਰਹੋ ਤੇ ਨਾਲ ਦੀ ਨਾਲ ਤੁਹਾਨੂੰ ਹੋਰ ਨੈਕਸਟ ਦਿਖਾਉਂਦੇ ਆ ਕਿ ਹੋਰ ਕੌਣ ਜਿੱਤਿਆ ਪੰਜਾਬ ਦੇ ਵਿੱਚ ਤੇ ਕੌਣ ਹਾਰਿਆ।